ਸਨੀ ਮਾਲਟਨ ਅਤੇ ਸਿੱਧੂ ਮੂਸੇਵਾਲੇ ਦਾ ਚਾਰ ਦਸ ਗਾਣਾ ਅੱਜ ਪੰਜ ਵਜੇ ਸਨੀ ਦੇ YouTube channel ਉੱਪਰ ਰਿਲੀਜ਼ ਹੋਇਆ। ਗਾਣਾ ਰਿਲੀਜ਼ ਹੁੰਦਿਆਂ ਹੀ YouTube hang ਹੋ ਗਿਆ। ਗੀਤ ਉੱਪਰ ਤਾਂ ਲਾਈਕਸ ਲੱਖਾਂ ਵਿੱਚ ਸਨ, ਪਰ ਵਿਊ ਸਿਰਫ ਇੱਕ ਘੰਟੇ ਵਿੱਚ ਪੰਤਾਲੀ ਸੌ ਹੀ। ਇਸ ਤੋਂ ਬਾਅਦ ਸਨੀ ਨੇ ਵੀ ਇੱਕ ਆਡੀਓ ਛੱਡੀ, ਜਿਸ ਵਿੱਚ ਦੱਸਿਆ ਕਿ ਉਸ ਦਾ YouTube channel hang ਹੋ ਗਿਆ ਹੈ। ਤੁਸੀਂ ਵੀ ਇਹ ਆਡੀਓ ਸੁਣੋ।
ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਜੱਟ ਹੋਣ ਲੱਗਿਆ। Thank you ਸਾਰਿਆਂ ਦਾ, ਤੁਸੀਂ YouTube ਆਪਣਾ ਹੈਂਗ ਕਰਤਾ ਨਾ। ਤੇ ਆ ਆਪਣਾ Spotify link ਮੈਂ ਭੇਜਿਆ, ਇਹਨੂੰ ਜਰੂਰ ਸੁਣਿਓ ਹੋਣਾ। ਇੱਥੇ ਆਪਾਂ ਬਾਈ ਦਾ ਗਾਣਾ, ਮੇਰਾ ਗਾਣਾ ਆਪਾਂ ਬਿਲਬੋਰਡ ਤੇ ਹਮੇਸ਼ਾ ਤੁਸੀਂ ਲੈ ਕੇ ਆਏ ਨਾ, ਇੱਕ ਵਾਰੀ ਹੋਰ ਉੱਥੇ ਆਪਾਂ ਲੈ ਕੇ ਜਾਣਾ ਗਾਣੇ ਨੂੰ। ਤੇ ਆ ਜਿਹੜਾ ਕੁਝ ਵੀ ਅੱਜ ਤੱਕ ਮੇਰੇ ਨਾਲ ਹੋਇਆ ਚੰਗਾ, ਉਹ ਤੁਹਾਡੇ ਸਾਰਿਆਂ ਕਰਕੇ ਹੋਇਆ। Thank you ਮੇਰੇ ਭੈਣ ਭਰਾਵੋ, ਹਨਾ। ਤੁਸੀਂ ਅੱਜ ਮੇਰੇ ਨਾਲ ਖੜੇ ਹੋ, ਮੈਨੂੰ ਹੋਰ ਕਿਸੇ ਦੀ ਲੋੜ ਹੀ ਨਹੀਂ ਪਈ, ਹਨਾ। ਤੇ ਆਬਵੀਅਸਲੀ ਇੱਕ ਗੱਲ ਜਿਹੜੀ ਮੇਨ ਆ, ਜਿਹੜਾ ਕੁਝ ਵੀ ਹੋ ਰਿਹਾ ਅੱਜ, ਹਨਾ, ਆ ਬਾਈ ਕਰਕੇ ਹੋ ਰਿਹਾ। ਅਹ ਜਿਹੜੇ ਇੱਥੇ ਜਿਉਂਦੇ ਜੀ ਲੋਕ ਆ ਨਾ, ਉਹ ਆਪਦੀ ਜ਼ਬਾਨ ਤੋਂ ਮੁੱਕਰ ਜਾਂਦੇ ਆ, ਬਟ ਬਾਈ ਇੱਥੇ ਹੈ ਵੀ ਨਹੀਂ, ਬਟ ਫਿਰ ਵੀ ਉਹਨੇ ਤੇ ਉਹਨੇ ਤੇ ਉਹਦੀ ਫੈਮਿਲੀ ਨੇ ਜ਼ਬਾਨ ਤੇ ਖੜੇ ਆ। ਤੇ ਜਿਹੜਾ ਕੁਝ ਮੈਨੂੰ ਬਾਈ ਕਹਿ ਕੇ ਗਿਆ ਸੀ, ਉਹਨਾਂ ਨੇ ਵੀ ਕੀਤਾ ਨਾ। ਸੋ ਮੈਂ ਆਹ ਚੀਜ਼ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਅੱਜ ਵੀ ਉਹ ਕਹਿਣਾ ਕਿ ਮੈਂ ਆਹ ਅਹਿਸਾਨ ਨਹੀਂ ਭੁੱਲ ਸਕਦਾ, ਮੈਂ ਕਦੇ ਵੀ ਨਹੀਂ ਭੁੱਲ ਸਕਦਾ, ਹਨਾ। ਤੇ ਮੈਂ ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਹੀ ਖੜਾ ਬਾਈ ਕਰਕੇ ਵੀ।